ਸਿੱਧੂ ਮੂਸੇਵਾਲੇ ਦਾ ਜਿੱਥੇ ਜਾਣ ਦਾ ਸੀ ਸੁਪਨਾ ਤੇ ਉੱਥੇ ਦੇਖੋ ਕਿੰਨਾ ਕਰਦੇ ਨੇ ਸਿੱਧੂ ਨੂੰ ਦਿਲੋਂ ਪਿਆਰ। ਸਿੱਧੂ ਮੂਸੇਵਾਲੇ ਦਾ ਇਹ ਕੱਟੜ ਫੈਨ ਜੋ ਸਰਹੱਦੋਂ ਪਾਰ ਭੇਜ ਰਿਹਾ ਹੈ ਆਪਣਾ ਸੰਦੇਸ਼। ਸੁਣ ਕੇ ਤੁਸੀਂ ਵੀ ਹੋਵੋਗੇ ਹੈਰਾਨ ਕਿ ਸਿੱਧੂ ਮੂਸੇਵਾਲੇ ਦਾ ਪਿਆਰ ਕਿਵੇਂ ਸਿਰ ਚੜ੍ਹ ਬੋਲਦਾ ਹੈ ਸਿੱਧੂ ਦੇ ਫੈਨਜ਼ ਦੇ। ਤਾਂ ਦੇਖ ਸਕਦੇ ਹੋ ਬੋਰਡ ਦੇ ਲੱਗਿਆ ਹੈ, ਉਹ ਸਰਹੱਦੋਂ ਪਾਰ ਉਸ ਜਗ੍ਹਾ ਦੇ ਵਿੱਚ ਲੱਗਿਆ ਜਿੱਥੇ ਸਿੱਧੂ ਮੂਸੇਵਾਲੇ ਦਾ ਜਾਣ ਦਾ ਸੁਪਨਾ ਸੀ। ਸਿੱਧੂ ਦਾ ਸੁਪਨਾ ਸੀ ਕਿ ਮੈਂ ਆਪਣਾ ਪਹਿਲਾ ਸ਼ੋਅ ਪਾਕਿਸਤਾਨ ਦੇ ਵਿੱਚ ਲਾਵਾਂ ਤੇ ਉਸੇ ਜਗ੍ਹਾ ਤੇ ਸਿੱਧੂ ਨੂੰ ਦਿਲੋਂ ਯਾਦ ਕਰਦੇ ਨੇ ਸਿੱਧੂ ਮੂਸੇਵਾਲੇ ਦੇ ਫੈਨ। ਤੇ ਦੇਖ ਸਕਦੇ ਹੋ ਇਸ ਫੈਨ ਦੇ ਨਾਲ ਜੋ ਗੱਲਬਾਤ ਕੀਤੀ ਹੈ, ਉਹ ਤੁਹਾਨੂੰ ਵੀ ਬਹੁਤ ਜ਼ਿਆਦਾ ਭਾਵੁਕ ਕਰੇਗੀ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਦੋਸਤੋ, ਵੱਧ ਤੋਂ ਵੱਧ ਸੁਣਿਓ ਇਸ ਮੁੰਡੇ ਦੀਆਂ ਗੱਲਾਂ ਤੇ ਗੱਲਾਂ ਵੀ ਵੱਜਦੀਆਂ ਨੇ ਚਪੇੜਾਂ ਵਾਂਗੂ। ਸੁਣੋ ਹੁਣ ਇਸ ਮੁੰਡੇ ਦੀ ਪੂਰੀ ਗੱਲਬਾਤ।
ਟਿੱਬਿਆਂ ਦਾ ਪੁੱਤ ਟਿੱਬਿਆਂ 'ਚ ਸਮਾ ਗਿਆ, ਪਰ ਉਹਨੂੰ ਚਾਹਣ ਵਾਲੇ ਬੜੀ ਦੂਰ ਦੂਰ ਤੱਕ ਬੈਠੇ ਹੋਏ ਨੇ। ਪਾਕਿਸਤਾਨ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਸਿੱਧੂ ਦੇ ਕੱਟੜ ਫੈਨ ਨਾਲ ਮਿਲਾਵਾਂਗਾ। ਸਿੱਧੂ ਦੀ ਜਿਹੜੀ ਫੋਟੋ ਲੱਗੀ ਹੋਈ ਹੈ, ਬਾਪੂ ਬਲਕੌਰ ਸਿੰਘ ਦੀ ਫੋਟੋ ਲੱਗੀ ਹੈ। ਇੱਕ ਵਾਰੀ ਮੈਂ ਫੋਟੋ ਦਿਖਾ ਦੇਵਾਂ। ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਬਾਬਾ ਨਾਨਕ ਦੀ, ਤਾਂ ਸਿੱਧੂ ਮੂਸੇ ਵਾਲੇ ਦੀ ਫੈਨ, ਕੱਟੜ ਫੈਨ ਇੱਧਰ ਸਰੋਜ ਅਲੀ ਸਹਿਜੀ, ਜੋ ਕਿ ਪਾਕਿਸਤਾਨ ਦੇ ਰਹਿਣ ਵਾਲੇ ਨੇ, ਉਹ ਇਹ ਉਹਨਾਂ ਦੀ ਤਸਵੀਰ ਹੈ। ਤੇ ਬਾਪੂ ਬਲਕੌਰ ਸਿੰਘ ਤੇ ਜੱਸੀ ਸਿੰਘ ਵੀ, ਜਿਨ੍ਹਾਂ ਦੀਆਂ ਇਹਨਾਂ ਨੇ ਤਸਵੀਰਾਂ ਲਾਈਆਂ ਹੋਈਆਂ ਨੇ। ਖਾਸ ਤੌਰ ਤੇ ਸਿੱਧੂ ਦੇ ਕੱਟੜ ਫੈਨ ਨੇ। ਅਸੀਂ ਗੱਲਬਾਤ ਕਰਾਂਗੇ। ਅਲੀ ਬਾਈ, ਇਹ ਕਿਵੇਂ ਤੁਹਾਡਾ ਇੰਨਾ ਸਿੱਧੂ ਦੇ ਨਾਲ ਪਿਆਰ ਪਿਆ, ਪੋਸਟਰ ਲਾਇਆ ਹੋਇਆ?
ਬਾਈ, ਜਦੋਂ ਦੇ ਹੀ ਸਿੱਧੂ ਬਾਈ ਨੇ ਗਾਣੇ ਗਾਣੇ ਸ਼ੁਰੂ ਕੀਤੇ, ਆਪਣੇ ਗਾਣਿਆਂ ਰਾਹੀਂ ਸੱਚਾਈ ਜਿਹੜੀ ਵਡਿਆਈ ਬਿਆਨ ਕਰਦਾ ਰਿਹਾ, ਅਸੀਂ ਉਦੋਂ ਦੇ ਹੀ ਉਹਦੇ ਫੈਨ ਆ। ਲੇਕਿਨ ਜਿਹੜੀ ਮਾਨਸੇ ਵਿੱਚ ਜਿਹੜੀ ਘਟੀਆ ਹਰਕਤ ਬਿਸ਼ਨੋਈ ਵੱਲੋਂ ਕੀਤੀ ਗਈ ਹੈ, ਅਸੀਂ ਉਹਦੀ ਭਰਪੂਰ ਮਜ਼ੱਮਤ ਕਰਦੇ ਹਾਂ। ਤੇ ਲੇਕਿਨ ਅਸੀਂ ਉਹਨਾਂ ਨੂੰ ਇਹ ਪੈਗਾਮ ਜ਼ਰੂਰ ਦੇਣਾ ਚਾਹਾਂਗੇ ਕਿ ਬਾਈ ਸਿੱਧੂ ਅੱਜ ਵੀ ਸਾਡੇ ਦਿਲਾਂ ਵਿੱਚ ਜਿਹੜਾ ਨਾ ਜ਼ਿੰਦਾ ਆ। ਲੇਕਿਨ ਬਾਈ ਦਾ ਉਹ ਗਾਣਾ ਨਹੀਂ, ਹਿੱਕ ਹਿੱਕ ਚੋਂ ਮੂਸਾ ਬੋਲਦਾ ਏ, ਆਊਟ ਲੁੱਕ ਚੋਂ ਬੋਲੇ ਕੈਨੇਡਾ ਨੀ, ਅਸੀਂ ਮੌਤ ਦੀ ਰੇਟ ਚ ਜਿਉਂਦੇ ਆਂ, ਸਾਡਾ ਲਿਵਿੰਗ ਸਟਾਈਲ ਆ ਟੇਢਾ ਨੀ। ਬਸਟਾਂ ਨਾ ਬੌਟੀ ਕੱਚਦੇ ਨੀ, ਸਿੱਧਾ ਹਿੱਕਾਂ ਦੇ ਵਿੱਚ ਵੱਜਦੇ ਨੀ, ਅਸੀਂ ਬੁੱਕਦੇ ਨੀ ਸਿਰ ਗੈਰਾਂ ਦੇ, ਗੈਰਾਂ ਦੇ।
ਯਾਰ ਬਾਈ ਇਮੋਸ਼ਨਲ ਹੋ ਗਿਆ ਯਾਰ। ਨਾ ਭਰਾਈ ਯਾਰ, ਸਿੱਧੂ ਦੇ ਬਾਪੂ ਬਲਕੌਰ ਸਿੰਘ ਇਹ ਵੀਡੀਓ ਦੇਖਦੇ ਹੋਣਗੇ ਤਾਂ ਨਾ ਨਾ ਮੇਰਾ ਇੰਨਾ ਜਿਗਰ।
ਜੇ ਮੈਂ ਬਾਈ ਹੁੰਦਾ ਨਾ ਬਾਈ ਦੀ ਜਗ੍ਹਾ ਤੇ, ਮੈਂ ਗੋਲੀਆਂ ਖਾ ਲੈਂਦਾ।
ਨਾ ਬਾਈ, ਇੰਨਾ ਪਿਆਰ ਸਿੱਧੂ ਦੇ
ਲੇਕਿਨ ਇਹਨਾਂ ਨੂੰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗਾ, ਲੈਜੈਂਡ ਕਦੀ ਡਾਈ ਨਹੀਂ ਹੁੰਦਾ ਬਾਈ, ਉਹ ਸਾਡੇ ਦਿਲਾਂ 'ਚ ਜਿੰਦਾ ਆ। ਭਾਵੇਂ ਕੀ ਇੰਡੀਆ ਕੀ ਲਹਿੰਦਾ ਪੰਜਾਬ, ਪੰਜਾਬ ਅਸੀਂ ਪੰਜਾਬੀ ਇੱਕੋ ਆ। ਪੰਜਾਬ ਜਿੱਥੇ ਭਰ ਦੁਨੀਆ ਭਰ ਤੇ ਅਸੀਂ ਪੰਜਾਬੀ ਇੱਕੋ ਆ, ਸਾਡਾ ਪਿਆਰ ਅੱਜ ਵੀ ਇੱਕੋ ਹੀ ਆ।
ਇੰਨਾ ਪਿਆਰ, ਕਦੇ ਗੱਲਬਾਤ ਹੋਈ ਬਾਪੂ ਦੇ ਨਾਲ ਜਾਂ ਮਾਤਾ ਦੇ ਨਾਲ ਵੀ ਮੈਂ
ਨਹੀਂ ਬਾਈ ਜੀ, ਸੁਣਿਆ ਸੀ ਪਾਕਿਸਤਾਨ ਆਉਣਾ ਆ ਬਾਈ ਨੇ, ਲੇਕਿਨ ਉਸ ਤੋਂ ਪਹਿਲਾਂ ਹੀ ਇਹ ਘਟਨਾ ਹੋ ਗਈ। ਜਦੋਂ ਦੀ ਘਟਨਾ ਹੋਈ ਆ ਬਾਈ, ਸਾਡੇ ਦਿਲਾਂ ਤੇ ਛੁਰੀਆਂ ਚੱਲ ਗਈਆਂ ਜੀ ਬਾਈ। ਉਦੋਂ ਤੋਂ ਹੀ ਅਸੀਂ ਪਰੇਸ਼ਾਨ ਆ ਕਿ ਯਾਰ ਬਾਈ ਨੂੰ ਜਿਹੜਾ ਭਰੀ ਜਵਾਨੀ ਚ ਮਾਰਤਾ ਹੈ, ਇਸ ਤਰ੍ਹਾਂ ਕੋਈ ਕਿਸੇ ਦੇ ਨਾਲ ਕਿੱਦਾਂ ਕਰ ਸਕਦਾ ਬਾਈ? ਐਡਾ ਜ਼ੁਲਮ ਕਿਸੇ ਨਾਲ ਕਿੱਦਾਂ ਕੋਈ ਕਰ ਸਕਦਾ?
ਕਿੰਨੇ ਟਾਈਮ ਤੋਂ ਤੁਸੀਂ ਸੁਣ ਰਹੇ ਸੀ ਸਿੱਧੂ ਨੂੰ? ਇੰਨਾ ਪਿਆਰ ਤੁਹਾਡਾ ਸਿੱਧੂ ਦੇ ਨਾਲ ਬਣ ਗਿਆ, ਪਰਿਵਾਰ ਦੇ ਨਾਲ ਬਣ ਗਿਆ, ਕਿੰਨੇ ਸਮੇਂ ਤੋਂ ਸੁਣ ਰਹੇ ਸੀ?
ਮੈਂ ਬਾਈ ਜੀ ਜਦੋਂ ਦਾ ਬਾਈ ਦਾ ਪਹਿਲਾ ਗਾਣਾ ਨਿੰਜਾ ਦੇ ਨਾਲ ਜਦੋਂ ਬਾਈ ਨੇ ਕੀਤਾ ਸੀ ਨਾ, ਉਦੋਂ ਦਾ ਹੀ ਬਾਈ ਜੀ ਨੂੰ ਜਿਹੜਾ ਹੈ ਨਾ ਮੈਂ ਲਾਈਕ ਕਰਦਾ ਹਾਂ ਤੇ ਸਪੋਰਟ ਕਰਦਾ ਹਾਂ। ਹਰ ਸਾਲ ਮੇਲੇ ਤੇ ਅਸੀਂ ਜਿਹੜਾ ਆਪਣੇ ਪਾਕਟ ਮਨੀ ਚੋਂ, ਜਿਸ ਤਰ੍ਹਾਂ ਵੀ ਮੈਂ ਸਟੂਡੈਂਟ ਹੈਗਾ, ਇੱਥੇ ਸਟਾਲ ਲਾਇਆ 3 ਦਿਨਾਂ ਦਾ, ਤੇ ਜਦੋਂ ਵੀ ਪਾਕਟ ਮਨੀ ਚੋਂ ਜਿੱਦਾਂ ਵੀ ਪੈਸੇ ਕਰਕੇ ਮੈਂ ਬਾਈ ਦੇ ਫਲੈਕਸ ਲਾਉਂਦਾ ਆ। ਹੋਰ ਕੋਈ ਬੰਦਾ ਨਹੀਂ ਫਲੈਕਸ ਲਾਉਂਦਾ। ਹੋਰ ਵੀ ਹੈਗੇ ਆ ਭਾਈ ਸਾਡੇ, ਲੇਕਿਨ ਮੇਰੀ ਆ ਭਿੰਡਰਾਂ ਵਾਲਿਆਂ ਦੇ ਨਾਲ ਵੀ ਬਹੁਤ ਜਿਹੜੀ ਹੈ, ਇਹਨਾਂ ਨੇ ਜਿਹੜਾ ਉੱਥੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਇੰਦਰਾ ਗਾਂਧੀ ਦੇ ਵਿੱਚ ਜਿਹੜਾ ਇਹਨਾਂ ਨੇ ਕੀਤਾ ਸੀਗਾ ਪ੍ਰੋਟੈਸਟ, ਠੀਕ ਹੈ ਨਾ ਜੀ, ਤੇ ਬਾਈ ਜੀ ਆ ਜਿਹੜਾ ਸੱਚਾਈ ਬਿਆਨ ਕਰਦੇ ਰਹੇ, ਇਹਨਾਂ ਦੇ ਵੀ ਅਸੀਂ ਬਹੁਤ ਵੱਡੇ ਫੈਨ ਆ ਜੀ।
ਬਈ ਤੁਸੀਂ ਬੜੀਆਂ ਚੀਜ਼ਾਂ ਜਿਹੜੀਆਂ ਨੇ ਸਿੱਧੂ ਦੀਆਂ ਕੈਚ ਕੀਤੀਆਂ ਹੋਈਆਂ ਨੇ, ਨਾਲ ਰੱਖ ਰਹੇ ਹੋ ਆਪਣੇ। ਯੂਥ ਹੋ ਪਾਕਿਸਤਾਨ ਦੇ ਵਿੱਚੋਂ, ਤੁਹਾਨੂੰ ਕੀ ਲੱਗਦਾ ਕਿ ਅਜਿਹੇ ਨੌਜਵਾਨ ਜੇਕਰ ਸੱਚ ਲਿਖਦੇ ਰਹੇ, ਗਾਉਂਦੇ ਰਹੇ, ਯੂਥ ਹੋਰ ਅਵੇਅਰ ਹੋ ਜਾਏਗਾ?
ਬਿਲਕੁਲ, ਬਿਲਕੁਲ, ਕਿਉਂ ਨਹੀਂ ਬਾਈ ਜੀ। ਬਾਈ ਨੇ, ਤੁਸੀਂ ਕੋਈ ਗਾਣਾ ਚੱਕ ਕੇ ਵੇਖ ਲਓ ਬਾਈ ਦਾ, ਕੋਈ ਬੇਹੂਦਾ ਗਾਣਾ ਨਹੀਂ ਹੈਗਾ ਜੀ। ਬਾਕੀ ਕਿਸੇ ਨੇ ਕਈ ਗਾਣੇ ਕੱਢੇ ਆ ਜੀ ਬੇਹੂਦਾ ਬਾਈ ਦਾ ਨਾਮ ਲੈ ਕੇ, ਪਰ ਬਾਈ ਨੇ ਅੱਜ ਤੱਕ ਕੋਈ ਗੰਦਾ ਗਾਣਾ ਨਹੀਂ ਕੱਢਿਆ ਹੈਗਾ। ਇਹ ਤਾਂ ਤੁਹਾਨੂੰ ਵੀ ਮੰਨਣਾ ਪਏਗਾ, ਬਾਈ ਦੇ ਜਿੰਨੇ ਗਾਣੇ ਆ ਸਾਰੇ ਜਿਹੜਾ ਆਪਣੀ ਸੱਚਾਈ, ਵਡਿਆਈ ਜਿਹੜੀ ਗਾਣਿਆਂ ਰਾਹੀਂ ਹੀ ਬਿਆਨ ਕਰਦਾ ਰਿਹਾ ਬਾਈ।
ਇਹ ਚੀਜ਼ਾਂ ਨੇ, ਤੁਸੀਂ ਬੜੀਆਂ ਚੀਜ਼ਾਂ ਸਿੱਧੂ ਦੇ ਬਾਰੇ ਸੁਣੀਆਂ, ਦੱਸੀਆਂ ਨਾ। ਜਦੋਂ ਇਹ ਘਟਨਾ ਬਾਰੇ ਪਤਾ ਲੱਗਿਆ ਸੀਗਾ ਕਿ ਸਿੱਧੂ ਦੇ ਗੋਲੀਆਂ ਵੱਜ ਗਈਆਂ, ਵਿਸ਼ਵਾਸ ਹੋਇਆ ਸੀ ਕਿ ਇਹ ਚੀਜ਼?
ਨਹੀਂ, ਨਹੀਂ ਬਾਈ, ਪਰ ਵਿਸ਼ਵਾਸ ਸਾਨੂੰ ਹੋਇਆ ਨਹੀਂ। ਅਸੀਂ ਤੇ ਇੱਥੇ ਪ੍ਰੋਟੈਸਟ ਕੀਤਾ ਸੀ ਗੁਰਦੁਆਰੇ ਦੇ ਸਾਹਮਣੇ, ਜਿਹੜਾ ਆ ਜਿੰਨੀ ਪੰਜਾਬੀ ਸਿੱਖ ਸੰਗਤ ਆ, ਇਹਨਾਂ ਦੇ ਨਾਲ ਰਲ ਕੇ ਅਸੀਂ ਇੱਥੇ ਬੜਾ ਵੱਡਾ ਪ੍ਰੋਟੈਸਟ ਕੀਤਾ ਸੀ ਸਿੱਧੂ ਬਾਈ ਦੇ ਬਾਰੇ 'ਚ।
ਤੁਹਾਨੂੰ ਕੀ ਲੱਗਦਾ, ਜਿਹੜੇ ਅਜਿਹੇ ਲਾਰੈਂਸ ਵਰਗੇ ਗੈਂਗਸਟਰ ਨੇ, ਇਹ ਕਿਉਂ ਇਹ ਚੀਜ਼ਾਂ ਕਰ ਰਹੇ ਨੇ, ਕਿਉਂ ਟਾਰਗੇਟ ਕਰ ਰਹੇ ਨੇ ਜਿਹੜੇ ਸੱਚ ਬੋਲ ਰਹੇ ਨੇ? ਕੀ ਇਹਨਾਂ ਨਾਲ ਹੋਣਾ ਚਾਹੀਦਾ ਜਿਹੜੇ ਇਹ ਇਸ ਤਰ੍ਹਾਂ ਨੌਜਵਾਨ ਪੁੱਤਾਂ ਨੂੰ ਮਰਾ ਰਹੇ?
ਬਾਈ ਜੀ, ਜ਼ੁਲਮ ਜਿੱਥੇ ਵੀ ਹੋਵੇ, ਜ਼ੁਲਮ ਜ਼ੁਲਮ ਹੀ ਹੁੰਦਾ ਆ। ਬਾਈ ਨੇ ਕਦੀ ਉਹਨਾਂ ਦੇ ਨਾਲ ਕੋਈ ਘੱਟ ਨਹੀਂ ਸੀ ਕੀਤੀ, ਚੰਗੀ ਹਰ ਇੱਕ ਦੇ ਨਾਲ ਹੀ ਬਾਈ ਨੇ ਕੀਤੀ ਸੀਗੀ, ਕਦੀ ਮੰਦੀ ਨਹੀਂ ਸੀ ਕੀਤੀ। ਆਪਣੇ ਪਿੰਡ ਰਹਿੰਦਾ ਸੀਗਾ, ਖੇਤੀਬਾੜੀ ਕਰਦਾ, ਉਹਨੇ ਆਪਣਾ ਕਲਚਰ ਨਹੀਂ ਛੱਡਿਆ ਬਾਈ। ਪੰਜਾਬੀ ਸੀਗਾ, ਪੰਜਾਬੀ ਓ ਰਿਹਾ, ਚਾਹੇ ਉਹ ਕੈਨੇਡਾ 'ਚ, ਅਮਰੀਕਾ 'ਚ, ਹਰ ਜਗ੍ਹਾ ਬਾਈ ਨੇ ਕਨਸਰਟ ਕੀਤੇ ਆ, ਪਰ ਕਦੀ ਵੀ ਉਹਨੇ ਆਪਣਾ ਜਿਹੜਾ ਨਾ, ਕਹਿ ਲਓ ਕਿ ਆਪਣਾ ਜਿਹੜਾ ਜ਼ਿਮੀਂਦਾਰ ਆ, ਉਹ ਨਹੀਂ ਬਾਈ ਨੇ ਛੱਡਿਆ। ਆਪਣੀ ਜਿਹੜੀ ਆ ਸਾਖ ਉਹਨੇ ਉਹ ਨਹੀਂ ਛੱਡੀ।
ਹੁਣ ਵੀ ਜਦੋਂ ਹੁਣ ਸਿੱਧੂ ਦੇ ਸ਼ੋਅ ਸੀਗੇ, ਕਨਸਰਟ ਹੋਣੇ ਸੀਗੇ, ਪਾਕਿਸਤਾਨ ਵੀ ਆਉਣਾ ਸੀਗਾ, ਕਿੰਨੀ ਕੁ ਆਸ ਸੀਗੀ? ਟਿਕਟ ਟੁਕਟ ਲੈਤੀ ਹੋਈ ਸੀਗੀ?
ਬਾਈ ਜੀ, ਮੈਂ ਕਹਿੰਦਾ ਬਾਈ ਜੀ, ਮੈਂ ਕਹਿੰਦਾ ਇੰਨੇ ਅਸੀਂ ਐਕਸਾਈਟਿਡ ਸੀਗੇ ਕਿ ਬਾਈ ਨੂੰ ਯਾਰ ਮਿਲਾਂਗੇ ਵੀ।
ਲੈਣੀ ਸੀਗੀ?
ਉੱਦਾਂ ਇੱਥੇ ਅਮਰਿੰਦਰ, ਆਪਣਾ ਗਿੱਪੀ ਗਰੇਵਾਲ ਸਾਹਿਬ ਵੀ ਆਏ ਨੇ, ਸਾਰੇ ਆਏ ਨੇ, ਲੇਕਿਨ ਬਾਈ ਜੋ ਸਿੱਧੂ ਦਾ ਇੰਤਜ਼ਾਰ ਸੀ ਨਾ ਇੱਥੇ, ਉਹ ਮੈਂ ਕਹਿੰਦਾ ਸਿੱਧੂ ਬਾਈ ਦੇ ਬਹੁਤ ਫੈਨ ਸੀ ਇੱਥੇ, ਤੇ ਹਰ ਬੰਦਾ ਹੀ ਸਿੱਧੂ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਸਿੱਧੂ ਬਾਈ ਆਊਗਾ, ਸਿੱਧੂ, ਲੇਕਿਨ ਸਿੱਧੂ ਬਾਈ ਤਾਂ ਨਾ ਆਇਆ, ਸਿੱਧੂ ਬਾਈ ਦੀ ਖਬਰ ਆ ਗਈ।
ਖਬਰ ਆ ਗਈ।
ਖਬਰ ਆ ਗਈ ਬਾਈ।
ਤਾਂ ਸਿੱਧੂ ਬਾਈ ਨਹੀਂ ਆਇਆ, ਸਿੱਧੂ ਬਾਈ ਦੀ ਖਬਰ ਆ ਗਈ। ਅਲੀ ਬਾਈ ਸਾਡੇ ਨਾਲ ਸੀਗੇ, ਸਹਿਜੀ ਗੱਲਬਾਤ ਕਰ ਰਹੇ ਸੀਗੇ, ਤਾਂ ਇਮੋਸ਼ਨਲ ਹੋਏ, ਸਿੱਧੂ ਦਾ ਗਾਣਾ ਵੀ ਗਾਇਆ। ਇਹ ਵੀਡੀਓ ਬਾਪੂ ਬਲਕੌਰ ਸਿੰਘ ਤੱਕ ਜ਼ਰੂਰ ਪਹੁੰਚਦੀ ਕਰ ਦਿਓ, ਕਿਉਂਕਿ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਧੂ ਨੂੰ ਚਾਹਣ ਵਾਲੇ ਬੈਠੇ ਹੋਏ ਨੇ, ਕਿਉਂਕਿ ਹਮੇਸ਼ਾ ਲਾਈਵ ਦੇ ਵਿੱਚ ਸਿੱਧੂ ਜ਼ਿਕਰ ਕਰਦਾ ਸੀਗਾ ਕਿ ਪਾਕਿਸਤਾਨ ਵਾਲੇ ਤੁਹਾਨੂੰ ਲਵ you ਆ ਟਰੱਕ ਭਰ ਕੇ।